ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਸਾਬਕਾ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ, ਉਸ ਬਿਆਨ ਤੋਂ ਬਾਅਦ ਜਿਹੜੀ ਚਰਚਾ ਉਹ ਲਗਾਤਾਰ ਛਿੜਦੀ ਨਜ਼ਰ ਆ ਰਹੀ ਹੈ ਤੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਮੰਤਰੀ ਸਾਹਿਬਾਨ ਨੇ, ਤਾਂ ਉਹਨਾਂ ਨੇ ਵੀ ਜਿਹੜਾ ਆਪਣੀ ਜਿਹੜੀ ਤਿੱਖੀ ਪ੍ਰਤੀਕਿਰਿਆ ਉਹ ਸਾਹਮਣੇ ਦਿੱਤੀ ਹੈ। ਤਾਂ ਆਖਰਕਾਰ BJP ਦੇ ਲੀਡਰ ਸਾਹਿਬਾਨ ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਤੋਂ ਬਾਅਦ BJP ਦੇ ਕੁਝ ਨੁਮਾਇੰਦੇ ਜਿਹੜੇ ਨੇ ਉਸ ਦੀ ਪ੍ਰੋੜਤਾ ਕਰ ਰਹੇ ਨੇ। ਕੀ ਕੁਝ ਕਿਹਾ, ਉਸ ਬਿਆਨ ਦੀ ਕੀ ਅਹਿਮੀਅਤ ਹੈ, ਕਿ ਵਾਕਈ ਉਸ ਬਿਆਨ ਦੇ ਜ਼ਰੀਏ ਕਿ ਵਾਕਈ ਜੋ ਬਿਆਨ ਦਿੱਤਾ ਗਿਆ ਉਸ ਬਿਆਨ ਦੇ ਨਾਲ ਕੀ ਸ਼੍ਰੋਮਣੀ ਅਕਾਲੀ ਦਲ ਤੇ BJP ਇਕੱਠਾ ਹੋਵੇਗਾ, ਕੀ ਇਸ ਬਿਆਨ ਦੀ ਕੋਈ ਅਹਿਮੀਅਤ ਹੈ? ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਗੱਠਜੋੜ ਨੂੰ ਲੈ ਕੇ ਬੜੀਆਂ ਚਰਚਾਵਾਂ ਜਿਹੜੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਹੀ ਲੱਗ ਰਹੀਆਂ ਨੇ। ਜਦੋਂ ਅਕਾਲੀ ਦਲ ਤੇ BJP ਦਾ ਗੱਠਜੋੜ ਟੁੱਟਿਆ, ਕਦੇ ਇੱਕ BJP ਦੇ ਲੀਡਰ ਸਾਹਿਬਾਨ ਦਾ ਬਿਆਨ ਆ ਜਾਂਦਾ, ਕਦੇ ਦੂਜੇ ਦਾ ਆ ਜਾਂਦਾ, ਕਦੇ ਤੀਜੇ ਦਾ ਆ ਜਾਂਦਾ, ਪਰ ਕਹਾਣੀ ਜਿਹੜੀ ਹੈ ਸਿਰੇ ਨਹੀਂ ਚੜ੍ਹਦੀ। ਤਾਂ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੀ ਕੋਈ ਲੱਗਦਾ ਕੋਈ ਵੈਲਿਊ ਹੈ, ਕੋਈ ਸਿਰੇ ਚੜ੍ਹ ਸਕੇਗੀ?
ਦੇਖੋ ਅਮਰਜੀਤ, ਕੈਪਟਨ ਅਮਰਿੰਦਰ ਸਿੰਘ ਇੱਕ ਆਪਣੇ ਆਪ ਦੇ ਵਿੱਚ ਪ੍ਰਭਾਵਸ਼ਾਲੀ ਤੇ ਕਦਾਵਰ ਨੇਤਾ ਨੇ। ਪੰਜਾਬ ਦੇ ਕਈ ਵਾਰ ਸੀਐਮ ਰਹਿ ਚੁੱਕੇ ਨੇ ਤੇ ਲੰਬੇ ਸਮੇਂ ਤੋਂ ਬੇਸ਼ੱਕ ਉਹ ਰਾਜਨੀਤੀ ਤੋਂ ਬਾਹਰ ਨਜ਼ਰ ਆ ਰਹੇ ਸੀ। ਠੀਕ ਹੈ, ਰਾਜਨੀਤੀ 'ਚ ਸੀ ਪਰ ਲੋਕਾਂ 'ਚ ਨਹੀਂ ਆ ਰਹੇ ਸੀ। ਉਹ ਪਿਛਲੇ ਕੁਝ ਦਿਨਾਂ ਤੋਂ ਹੀ ਲਾ ਲਓ ਆਪਾਂ, ਕੁਝ ਮਹੀਨੇ ਤਾਂ ਨਹੀਂ ਕਹਿ ਸਕਦੇ, ਕੁਝ ਦਿਨਾਂ ਤੋਂ ਹੀ ਉਹ ਮੁੜ ਲੋਕਾਂ ਦੇ ਵਿੱਚ ਆਏ ਆ, ਮੀਡੀਆ ਸਾਹਮਣੇ ਆ ਰਹੇ ਆ, ਵੱਖ-ਵੱਖ ਚੈਨਲਾਂ ਨੂੰ ਇੰਟਰਵਿਊ ਦੇ ਰਹੇ ਆ ਉਹ। ਤਾਂ ਉਹਨਾਂ ਦੀਆਂ ਇੰਟਰਵਿਊ ਜਦੋਂ ਵੀ ਕਿਤੇ ਨਾ ਕਿਤੇ ਕੋਈ ਸੋਸ਼ਲ ਮੀਡੀਆ ਜਾਂ ਕਈ ਵਾਰ ਕੋਈ ਵੀ ਮੀਡੀਆ ਹਾਊਸ ਕਰਦਾ ਹੈ, ਤਾਂ ਅਕਸਰ ਕੈਪਟਨ ਅਮਰਿੰਦਰ ਸਿੰਘ ਪੂਰੀ ਇੰਟਰਵਿਊ ਦੇ ਵਿੱਚ ਇੱਕ ਅੱਧੀ ਗੱਲ ਐਦਾਂ ਦੀ ਕਹਿ ਦਿੰਦੇ ਆ ਕਿ ਜਿਹੜੀ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ।
ਬਿਲਕੁਲ ਠੀਕ ਹੈ, ਜਿਵੇਂ ਉਹ ਬਣੀ ਹੈ।
ਜਿਵੇਂ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਗੱਲ ਇਹ ਕਹੀ ਹੈ ਕਿ ਅਕਾਲੀ ਦਲ ਤੇ BJP ਦਾ ਗੱਠਜੋੜ ਹੋਣਾ ਚਾਹੀਦਾ। ਇਹ ਗੱਲ ਇਸ ਤੋਂ ਪਹਿਲਾਂ ਸੁਨੀਲ ਜਾਖੜ ਨੇ ਵੀ ਕਹੀ ਸੀ।
ਬਿਲਕੁਲ।
ਉਸ ਤੋਂ ਪਹਿਲਾਂ BJP ਦੇ ਲੀਡਰ ਜਿਹੜੇ ਹੋਰ ਕਈ ਵੱਡੇ ਲੀਡਰ ਹੈਗੇ ਨੇ, ਉਹਨਾਂ ਨੇ ਵੀ ਕਹੀ ਸੀ। ਬੇਸ਼ੱਕ ਕੁਝ ਲੀਡਰ ਅਜਿਹੇ ਨੇ ਜਿਨ੍ਹਾਂ ਨੇ ਕਿਹਾ ਵੀ ਨਹੀਂ, ਸਾਨੂੰ ਗੱਠਜੋੜ ਦੀ ਲੋੜ ਨਹੀਂ। ਉਹਦੇ 'ਚ ਰਵਨੀਤ ਸਿੰਘ ਬਿੱਟੂ, ਮਨਜਿੰਦਰ ਸਿੰਘ ਸਿਰਸਾ ਅਜਿਹੇ ਲੀਡਰ ਨੇ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਅਸੀਂ 117 ਸੀਟਾਂ ਤੇ ਚੋਣ ਲੜਾਂਗੇ, ਸਾਡੇ ਕੋਲ ਤਜਰਬੇਕਾਰ ਕੈਂਡੀਡੇਟ ਹੈਗੇ ਨੇ ਤੇ ਅਸੀਂ 2027 ਚੋਣਾਂ ਇਕੱਲੇ ਲੜਾਂਗੇ ਤੇ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ।
ਤੇ ਜਿਹੜੇ ਲੀਡਰ ਇਹ ਗੱਲ ਕਹਿੰਦੇ ਸੀ ਕਿ ਨਹੀਂ ਵੀ ਸਾਨੂੰ ਗੱਠਜੋੜ ਕਰਨਾ ਪੈਣਾ, ਹੁਣ ਕੈਪਟਨ ਅਮਰਿੰਦਰ ਸਿੰਘ ਦੇ ਜਿਹੜਾ ਬਿਆਨ ਆ ਉਹੀ ਚਰਚਾ ਕਿਉਂ ਬਣਿਆ? ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇੱਕ ਗੱਲ ਹੋਰ ਕਹਿਤੀ। ਇੱਕ ਹੁੰਦਾ ਨਾ ਵੀ ਆਪਾਂ, ਇੱਕ ਤਾਂ ਹੁੰਦਾ ਹਲਕੇ 'ਚ ਕਹਿਣਾ, ਜਿਹੜੀਆਂ ਉਹਨੇ ਬਾਅਦ 'ਚ ਦੋ ਗੱਲਾਂ ਕੈਪਟਨ ਅਮਰਿੰਦਰ ਸਿੰਘ ਨੇ ਕਹੀਆਂ, ਉਹਨੇ ਕਿਹਾ ਵੀ ਤੁਸੀਂ 27 ਛੱਡੋ ਤੇ 27 ਤੋਂ ਬਾਅਦ ਤੁਸੀਂ 32 'ਚ ਵੀ ਨਹੀਂ ਆ ਸਕਦੇ ਤੇ ਤੁਸੀਂ 32 ਤੋਂ 5 37 'ਚ ਵੀ ਨਹੀਂ ਆ ਸਕਦੇ।
ਨਹੀਂ ਆ ਸਕਦੇ।
ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀਆਂ ਇਹ ਦੋ ਤਿੰਨ ਗੱਲਾਂ ਬੜੀਆਂ ਸਖਤ ਲਹਿਜੇ 'ਚ ਕਹੀਆਂ, ਉਹਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਚਰਚਾ ਦਾ ਵਿਸ਼ਾ ਜ਼ਿਆਦਾ ਬਣ ਗਿਆ। ਹੁਣ ਕੈਪਟਨ ਅਮਰਿੰਦਰ ਸਿੰਘ ਨੂੰ ਕਹਿਣ ਦੀ ਲੋੜ ਕੀ ਪਈ? ਦੇਖੋ, ਦੋ ਚੀਜ਼ਾਂ ਇਹਦੇ 'ਚ ਜਿਹੜੀਆਂ ਮੇਨ, ਜਾਂ ਤਾਂ ਉਹਨਾਂ ਨੇ ਆਪਣੇ ਸੈਂਟਰ ਲੀਡਰਸ਼ਿਪ ਨੂੰ, ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਉਹਨੂੰ ਇੱਕ ਸਖਤ ਸੁਨੇਹਾ ਦਿੱਤਾ ਹੈ, ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਕੀ ਹੋਣਗੇ, ਨਤੀਜੇ ਕੀ ਹੋਣਗੇ, ਸਿਆਸੀ ਨਤੀਜੇ ਪਲਟਣ ਲੱਗਿਆ ਮਿੰਟ ਲੱਗਦਾ, ਕੁਝ ਨਹੀਂ ਪਤਾ ਹੁੰਦਾ।
ਜੀ ਬਿਲਕੁਲ ਬਿਲਕੁਲ।
ਉਹਨਾਂ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਅਕਾਲੀ ਦਲ ਨਾਲ ਗੱਠਜੋੜ ਕਰਨਾ ਹੈ ਕਿ ਨਹੀਂ ਕਰਨਾ ਹੈ। ਠੀਕ, ਇੱਕ ਤਾਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ, ਜਾਂ ਫਿਰ ਇਹ ਹੋ ਸਕਦਾ ਹੈ ਕਿ ਉਹਨਾਂ ਦੇ ਇਸ ਬਿਆਨ ਦੇ ਨਾਲੋਂ ਜਦੋਂ ਪਹਿਲਾਂ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਸੀ ਕਿ ਸਾਨੂੰ ਲੋੜ ਨਹੀਂ, ਰਵਨੀਤ ਬਿੱਟੂ ਨੇ ਕਿਹਾ ਕਿ ਸਾਨੂੰ ਲੋੜ ਨਹੀਂ, ਤਾਂ ਕੀ ਉਹਨਾਂ ਬਿਆਨਾਂ ਨੂੰ ਨਜ਼ਰਅੰਦਾਜ਼ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ? ਠੀਕ, ਜਾਂ ਫਿਰ ਉਹਨਾਂ ਨੇ ਉਹ ਗੁੱਸਾ ਕੱਢਿਆ ਜਿਹੜਾ ਲੰਬੇ ਸਮੇਂ ਤੋਂ BJP ਨੇ ਉਹਨਾਂ ਨੂੰ ਖੋਡੇ ਲਾਈਨ ਲਾ ਕੇ ਰੱਖਿਆ, ਕੀ ਇਹ ਕੈਪਟਨ ਅਮਰਿੰਦਰ ਸਿੰਘ ਦਾ ਗੁੱਸਾ ਜ਼ਾਹਰ ਕੀਤਾ ਉਹਨਾਂ ਨੇ? ਠੀਕ ਹੈ, ਉਹਨਾਂ ਨੇ BJP ਨੂੰ ਕਿਹਾ ਕਿ ਨਹੀਂ ਜੀ, ਤੁਸੀਂ ਦੇਖੋ, ਇੱਕ ਇੰਨਾ ਵੱਡਾ ਘਾਗ ਸਿਆਸਤਦਾਨ, ਇੱਕ ਵੱਡਾ ਇੰਨਾ ਵੱਡਾ ਕਦਾਵਰ ਲੀਡਰ ਹੋਵੇ ਤੇ ਇੰਨੇ ਵਾਰ ਦਾ ਮੁੱਖ ਮੰਤਰੀ ਹੋਵੇ ਤੇ ਆਪਣੀ ਪਾਰਟੀ ਨੂੰ ਇਹ ਗੱਲ ਕਹੇ, ਪਾਰਟੀ ਤਾਂ ਕੋਈ ਵੀ ਹੈ ਚਾਹੇ ਛੋਟੀ ਵੱਡੀ।
ਇੱਕ ਰਮਾਣਾ ਜੀ, ਹੋਰ ਵੀ ਇਹਨਾਂ ਨੇ ਗੱਲ ਕਹੀ ਹੈ, ਕਿਉਂਕਿ ਮੈਨੂੰ ਵੀ ਲੱਗਦਾ ਕਿਉਂਕਿ ਪੰਜਾਬ ਦੇ ਜਿਹੜੇ ਸਿਆਸਤਦਾਨ ਨੇ ਜਾਂ ਫਿਰ ਬੁੱਧੀਜੀਵੀ ਨੇ, ਉਹਨੇ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹੀ ਹੈ ਕਿ BJP ਕੋਲ ਕੈਡਰ ਨਹੀਂ ਹੈ, ਅਕਾਲੀ ਦਲ ਕੋਲ ਕੈਡਰ ਹੈ। ਕਿਉਂਕਿ ਆਪਾਂ ਦੇਖਿਆ ਵੀ ਅਕਾਲੀ ਦਲ ਕੋਲ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਕੈਡਰ ਹੈ, ਉਹਨਾਂ ਦੇ ਵਰਕਰ ਨੇ, ਗਰਾਊਂਡ ਜ਼ੀਰੋ ਤੋਂ ਜੁੜੇ ਹੋਏ ਨੇ। ਇਹ ਵੀ ਕਿਤੇ ਨਾ ਕਿਤੇ ਇੱਕ ਲੱਗਦਾ ਹੈ ਵੀ BJP ਕੋਲ ਵਾਕਈ ਕੈਡਰ ਹੈ ਨਹੀਂ, ਉਹ ਗੱਲ ਸੱਚੀ ਹੈ?
ਦੇਖੋ, ਮੈਂ ਇੱਥੇ ਇਸ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਾਂਗਾ ਕਿ ਇਕੱਲੇ BJP ਨਹੀਂ,
ਹਾਂ
ਅੱਜ ਦੀ ਡੇਟ ਜੇਕਰ ਲਾਓ ਤਾਂ ਸੱਤਾ 13 ਆਮ ਆਦਮੀ ਪਾਰਟੀ ਕੋਲ ਵੀ ਪੰਜਾਬ ਦੇ ਵਿੱਚ ਕੈਡਰ ਦੀ ਕਮੀ ਹੈ।
ਠੀਕ ਹੈ। ਹੂੰ
ਇੱਦਾਂ ਮਹਿਸੂਸ ਹੋ ਰਿਹਾ ਵੀ ਜਿਹੜੇ ਆਪਾਂ ਨੇ ਚੇਅਰਮੈਨ ਲਾਏ ਆ, ਪੰਚ ਸਰਪੰਚ ਬਣਾਏ ਆ, ਜਾਂ ਜਿਹੜੇ MLA ਬਣੇ ਆ, ਜਾਂ ਜਿਨ੍ਹਾਂ ਨੂੰ ਆਪਾਂ ਨੇ MC ਬਣਾਇਆ, ਇਹ ਕੋਈ BJP ਚੋਂ ਆ ਕੇ ਬਣ ਗਿਆ, ਕੋਈ ਅਕਾਲੀ ਦਲ ਚੋਂ ਬਣ ਕੇ ਆ ਗਿਆ, ਆ ਕੇ ਬਣ ਗਿਆ, ਕੋਈ ਕਾਂਗਰਸ ਚੋਂ ਆ ਕੇ ਬਣ ਗਿਆ।
ਹਾਂ ਹੂੰ
ਤਾਂ ਜੇ ਬਹੁਤੇ ਆਪਾਂ ਨੇ ਆਪਣੇ ਵਲੰਟੀਅਰਾਂ ਨੂੰ ਬਣਾਇਆ ਵੀ ਹੈ ਤਾਂ ਉਹਨਾਂ ਦਾ ਵੀ ਬਹੁਤਾ ਆਧਾਰ ਜਾਂ ਹੈ ਨਹੀਂ। ਕਿਉਂ? ਕਿਉਂਕਿ ਲੋਕਾਂ ਨੇ ਵੋਟ, ਜਿਵੇਂ ਹੁਣ ਮਾਹਿਰ ਆਮ ਕਰਕੇ ਆਪਾਂ ਦੇਖਦੇ ਹਾਂ ਕਿ ਇਹ ਗੱਲ ਕਹਿੰਦੇ ਨੇ ਕਿ ਜਿਹੜੀ ਵੋਟ ਪਈ ਹੈ ਉਹ ਪਾਰਟੀ ਨੂੰ ਨਹੀਂ ਪਈ, ਉਹ ਤਾਂ ਵੋਟ ਜਿਹੜੀ ਪਈ ਆ, ਲੋਕਾਂ ਨੇ ਪਾਰਟੀ ਨੂੰ ਜਿਤਾਇਆ ਨਹੀਂ, ਉਹ ਤਾਂ ਲੋਕਾਂ ਨੇ ਕਾਂਗਰਸ, ਅਕਾਲੀ ਤੇ BJP ਨੂੰ ਹਰਾਇਆ, ਠੀਕ ਹੈ।
ਬਿਲਕੁਲ।
ਤਾਂ ਇਸ ਕਰਕੇ ਕੈਡਰ ਨਹੀਂ ਹੈ। ਉਹ ਕਹਿੰਦੇ ਵੀ 27 ਤੁਸੀਂ 26 ਆਉਣ ਦਿਓ ਤਾਂ ਉਦੋਂ ਪਤਾ ਲੱਗ ਜਾਏਗਾ ਕਿਹੜਾ ਕਿੱਥੇ ਖੜਦਾ, ਕੈਡਰ ਕਿਹਦਾ ਕਿੰਨਾ ਕਾ। ਹੁਣ ਜਿਹੜੀ BJP ਹੈ, BJP ਦਾ ਜਿਹੜਾ ਕੈਡਰ ਹੈ ਉਹ ਜ਼ਿਆਦਾ ਕਰਕੇ ਸ਼ਹਿਰੀ ਇਲਾਕਿਆਂ 'ਚ ਹੈ। ਬੇਸ਼ੱਕ ਪੇਂਡੂ ਇਲਾਕਿਆਂ 'ਚ ਕੈਡਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਕੀਤੀ ਹੈ, ਇਹੋ ਜਿਹੀ ਗੱਲ ਨਹੀਂ ਵੀ ਇਕੱਲੀ ਕੀਤੀ ਨਹੀਂ, ਬਹੁਤ ਕੀਤੀ ਆ, ਮਿਹਨਤ ਵੀ ਬਹੁਤ ਕੀਤੀ ਆ ਪਾਰਟੀ ਨੇ, ਪਰ ਉਹਦੇ 'ਚ ਸਫਲਤਾ ਮਿਲਦੀ ਨਜ਼ਰ ਨਹੀਂ ਆ ਰਹੀ।
ਕੀਤੀ ਜਾ ਰਿਹਾ, ਨਹੀਂ ਆ ਰਹੀ।
ਹੁਣ ਤੁਸੀਂ ਇਹ ਲਾਓ ਵੀ ਤਰਨਤਾਰਨ ਜਿਮਨੀ ਚੋਣ ਹੋਈ, ਇਸ ਤੋਂ ਪਹਿਲਾਂ ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਬਹੁਤ ਜਿਮਨੀ ਚੋਣਾਂ ਤਾਂ ਅਕਾਲੀ ਦਲ ਨੇ ਲੜੀਆਂ ਹੀ ਨਹੀਂ, ਤੇ ਅਕਾਲੀ ਦਲ ਨੇ ਕਹਿੰਦੇ ਸੀ ਸਾਨੂੰ ਚੋਣ ਅਸੀਂ ਲੜਨੀ ਹੋਣੀ ਹੈ।
ਨਹੀਂ
ਜੇ ਕੋਈ ਇੱਕ ਅੱਧੀ ਲੜੀ ਵੀ ਹੈ ਤਾਂ ਉਹਦੇ ਤੇ ਬਹੁਤਾ ਜ਼ਿਆਦਾ ਉਹਨਾਂ ਨੇ ਕੋਈ ਜ਼ੋਰ ਅਜਮਾਇਸ਼ ਨਹੀਂ ਕੀਤੀ।
ਨਹੀਂ ਕੀਤੀ।
ਤਾਂ ਉਹਨਾਂ ਜਿਮਨੀ ਚੋਣਾਂ ਦੇ ਵਿੱਚ BJP, ਉਹ ਕੋਈ ਸ਼ਹਿਰੀ ਚੋਣਾਂ ਸੀਗੀਆਂ, ਜਿਵੇਂ ਜਲੰਧਰ ਹੋਈ, ਲੁਧਿਆਣੇ ਹੋਈ, ਤਾਂ ਜਾਂ ਹੋਰ ਜਿਮਨੀ ਚੋਣਾਂ ਹੋਈਆਂ, ਸ਼ਹਿਰੀ ਖੇਤਰਾਂ ਦੀਆਂ ਚੋਣਾਂ ਸੀ, ਉੱਥੇ BJP ਦਾ ਜਿਹੜਾ ਵੋਟ ਬੈਂਕ ਉਹ ਥੋੜ੍ਹਾ ਜਿਹਾ ਅਕਾਲੀ ਦਲ ਨਾਲੋਂ ਅੱਪ ਜਾ ਰਿਹਾ ਸੀ। ਜਿਹੜੀ ਹੁਣ ਜਿਹੜੀ ਜਿਮਨੀ ਚੋਣ ਹੋਈ ਹੈ ਤਰਨਤਾਰਨ ਵਾਲੀ, ਤਾਂ ਉਹਦੇ ਚ ਪੇਂਡੂ ਇਲਾਕੇ ਜਿਹੜੇ ਸੀਗੇ ਉਹ ਜ਼ਿਆਦਾ ਸੀ। ਹੁਣ ਉੱਥੋਂ ਆਪਾਂ ਨੂੰ ਇੱਕ ਤਾਂ ਅਕਾਲੀ ਦਲ ਨੇ ਜਿਹੜੀ ਚੋਣ ਲੜੀ ਹੈ, ਅਕਾਲੀ ਦਲ ਨੇ ਆਪਣਾ ਪੂਰੇ ਦਮਖਮ ਦੇ ਨਾਲ ਪੂਰੇ ਜ਼ੋਰ ਅਜਮਾਇਸ਼ ਕਰਕੇ ਚੋਣ ਲੜੀ ਤੇ ਉਹਨੇ ਕਾਂਗਰਸ ਹਰਾਤੀ, BJP ਹਰਾਤੀ ਤੇ ਉਹ ਦੂਜੇ ਨੰਬਰ ਤੇ ਆ ਗਈ। ਸੱਤਾ ਧਿਰ ਪਹਿਲੇ ਨੰਬਰ ਤੇ ਤੇ ਅਕਾਲੀ ਦਲ ਦੂਜੇ ਨੰਬਰ ਤੇ। ਜਾਂ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਚੀਜ਼ ਦਾ ਅਹਿਸਾਸ ਹੋਇਆ, ਉਹਨਾਂ ਨੂੰ ਸ਼ੀਸ਼ਾ ਦਿਖਿਆ ਕਿ ਹੁਣ ਜੋ ਕੁਝ ਤਰਨ ਤਾਰਨ ਦੇ ਵਿੱਚ ਹੋਇਆ ਤਾਂ ਹੁਣ ਇਹ ਨਾ ਹੋਵੇ ਕਿਤੇ ਭਵਿੱਖ ਦੇ ਵਿੱਚ ਕੋਈ ਚੋਣ ਆਵੇ ਤਾਂ ਉੱਥੇ ਫੇਰ BJP ਨੂੰ ਜਿਹੜਾ ਇਦਾਂ ਹੀ ਪਹਿਲਾਂ ਤੀਜੇ ਚੌਥੇ ਨੰਬਰ ਤੇ ਆਉਣਾ ਪਵੇ। ਹੁਣ BJP ਨੇ ਇੱਕ ਐਲਾਨ ਇਹ ਫੇਰ ਕਰਤਾ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੀਆਂ ਦੂਜੀਆਂ ਬਲਾਕ ਸੰਮਤੀ ਚੋਣਾਂ ਆ ਰਹੀਆਂ, ਉਹ ਕਹਿੰਦੇ ਉਹ ਵੀ ਇਕੱਲੇ ਲੜਾਂਗੇ।
ਜਾਂ ਉਹ ਅਲੱਗ ਲੜਾਂਗੇ, ਬਿਲਕੁਲ। ਹਾਂ ਬਿਲਕੁਲ।
ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਸੱਤਾ ਧਿਰ ਇਕੱਲੇ ਲੜ ਰਹੀ ਹੈ, ਉਹ ਤਾਂ ਲੜਨੀ ਲੜਨੀ ਹੈ, ਵੱਡੀ ਪਾਰਟੀ ਹੈ। ਕਾਂਗਰਸ ਇਕੱਲੇ ਲੜ ਰਹੀ ਹੈ, ਉਹ ਵੀ ਲੜਨੀ ਹੈ ਉਹਨਾਂ ਨੇ, ਇੱਕ ਅਲੱਗ ਪਾਰਟੀ ਹੈ। ਅਕਾਲੀ ਦਲ ਇਕੱਲੇ ਲੜ ਰਿਹਾ, BJP ਨੇ ਐਲਾਨ ਕਰਤਾ ਇਕੱਲੇ ਲੜਾਂਗੇ, ਤੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਪੁਨਰ ਸਰਜੀਤ ਪਾਰਟੀ ਹੈ ਉਹਨੇ ਵੀ ਐਲਾਨ ਕਰਤਾ ਕਿ ਅਸੀਂ ਇਕੱਲੇ ਲੜਾਂਗੇ।
ਉਹ ਵੀ ਸੁਰਜੀਤ ਪਾਰਟੀ ਆ, ਬਿਲਕੁਲ ਅਲੱਗ ਲੜਾਂਗੇ।
ਹੁਣ ਇਹ ਸਾਰੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੇ, ਇਹ ਸਾਰੀਆਂ ਪੇਂਡੂ ਇਲਾਕੇ ਨਾਲ ਸੰਬੰਧਿਤ ਹੈ।
ਬਿਲਕੁਲ ਬਿਲਕੁਲ ਠੀਕ ਹੈ।
ਤਾਂ ਕੀ ਇਹ BJP ਦਾ ਫੈਸਲਾ ਚੰਗਾ? ਹੁਣ ਉਹਦੇ 'ਚ ਕਈ ਲੀਡਰ ਤਾਂ ਇਹ ਕਹਿ ਰਿਹਾ ਕਿ BJP ਨੂੰ ਕੈਂਡੀਡੇਟ ਨਹੀਂ ਲੱਭਣਾ। ਕੈਂਡੀਡੇਟ ਲੱਭਣ ਵਾਲੀ ਕੋਈ ਵੱਡੀ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਕਿ ਐਡਾ ਵੱਡਾ, ਇੰਨਾ ਵੀ ਵੱਡਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਿੰਡਾਂ ਦੇ ਵਿੱਚ ਜਿਹੜੀ ਇੱਕ ਸੈਂਟਰ ਦੇ ਵਿੱਚ ਸਰਕਾਰ ਹੋਵੇ ਤੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਨਾਲ ਗੱਠਜੋੜ ਹੋ ਕੇ ਤੇ ਉਹ ਕਹੇ ਜੀ ਇਹਨੂੰ ਕੈਂਡੀਡੇਟ ਨਹੀਂ ਲੱਭਣਾ, ਇਦਾਂ ਦਾ ਕੁਝ ਨਹੀਂ ਹੈ।
ਤੇ ਬੰਦੇ ਨਾਲ
ਕੈਂਡੀਡੇਟ ਵਾਧੂ ਆ, ਕੈਂਡੀਡੇਟ ਮਿਲਣ ਲਈ ਬਹੁਤ ਨੇ।
ਪਰ ਕੈਂਡੀਡੇਟ ਨੂੰ ਲੋਕਾਂ ਦਾ ਫਤਵਾ ਕਿੰਨਾ ਮਿਲਣਾ?
ਹਾਂ, ਇਹ ਵੀ ਠੀਕ ਹੈ।
ਪਿੰਡਾਂ ਦੇ ਵਿੱਚ ਕਿਸੇ ਵੀ ਉਮੀਦਵਾਰ ਨੂੰ ਇੱਕ ਬੂਥ ਦੇ ਉੱਪਰ ਘੱਟੋ ਘੱਟ 3 ਤੋਂ 5 ਲੋਕ ਵਿਅਕਤੀ ਉਹ ਚਾਹੀਦੇ ਆ ਜਿਹੜੇ ਇਲੈਕਸ਼ਨ ਵਾਲੇ ਦਿਨ ਜਿਨ੍ਹਾਂ ਨੇ ਉਸ ਇਲੈਕਸ਼ਨ ਨੂੰ ਭੁਗਤਾਉਣਾ।
ਨਾ ਭੁਗਤਾਉਣਾ, ਬਿਲਕੁਲ।
ਠੀਕ ਹੈ, ਤਾਂ ਹੁਣ ਇਹ ਲਾਓ ਵੀ ਇੱਕ ਪਿੰਡ 'ਚ ਬੂਥ ਕਿੰਨੇ, ਇੱਕ ਹਲਕੇ 'ਚ ਬੂਥ ਕਿੰਨੇ ਨੇ, ਤੇ ਇੱਕ ਜ਼ਿਲ੍ਹਾ ਪਰਿਸ਼ਦ ਹਲਕੇ 'ਚ ਬੂਥ ਕਿੰਨੇ ਆ, ਇੱਕ ਬਲਾਕ ਸੰਮਤੀ ਦੇ ਵਿੱਚ ਕਿੰਨੇ ਆ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਬੜੀਆਂ ਮਾਇਨੇ ਰੱਖਦੀਆਂ, ਖਾਸ ਕਰਕੇ ਸਿਆਸੀ ਪਾਰਟੀਆਂ ਦੇ ਲਈ। ਹੁਣ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਜਾਂ ਤਾਂ ਜਿਹੜੇ ਮਨਜਿੰਦਰ ਸਿੰਘ ਸਿਰਸਾ ਤੇ ਰਵਨੀਤ ਬਿੱਟੂ ਉਹਨਾਂ ਨੂੰ ਸ਼ੀਸ਼ਾ ਦਿਖਾਉਣ ਲਈ, ਜਾਂ ਉਹਨਾਂ ਨੇ ਆਪਣਾ ਪਾਰਟੀ ਤੇ ਗੁੱਸਾ ਕੱਢਿਆ ਕਿ ਨਹੀਂ ਜੀ, ਤੁਸੀਂ ਤਾਂ ਆ ਹੀ ਨਹੀਂ ਸਕਦੇ ਹੈਗੇ, ਤੁਸੀਂ ਜੇ ਗੱਠਜੋੜ ਕਰਨਾ ਕਿ ਨਹੀਂ ਕਰਨਾ।
ਹਾਂ, ਇਹ ਵੀ ਠੀਕ।
ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ।
ਇੱਕ ਜੀ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ, ਮੈਨੂੰ ਲੱਗਦਾ ਸੋਸ਼ਲ ਮੀਡੀਆ ਵਿੱਚ ਸ਼ਾਇਦ ਤੁਹਾਡੇ ਕੋਲ ਵੀ ਆਈਆਂ ਹੋਣ, ਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਹੈ, ਇੱਕ ਤਾਂ BJP ਨੂੰ ਜਿਹੜਾ ਦੱਸਣ ਵਾਸਤੇ ਕੀਤਾ ਹੈ, ਤੇ ਦੂਜੇ ਪਾਸੇ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਹੋ ਸਕਦਾ ਹੈ ਜੇਕਰ BJP ਗੱਠਜੋੜ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ 'ਚ ਵੀ ਉਹ ਅਕਾਲੀ ਦਲ ਵੱਲ ਮੂਵ ਕਰ ਸਕਦੇ ਨੇ। ਕੋਈ ਇਦਾਂ ਦਾ ਵੀ ਹੈ ਜੋ ਚਰਚਾਵਾਂ ਚੱਲ ਰਹੀਆਂ, ਸ਼ਾਇਦ ਕੈਪਟਨ ਅਮਰਿੰਦਰ ਸਿੰਘ ਅਕਾਲੀ ਦਲ ਵੱਲ ਮੂਵ ਕਰ ਦੇਣ।
ਦੇਖੋ, ਕੈਪਟਨ ਅਮਰਿੰਦਰ ਸਿੰਘ ਆਏ ਤਾਂ ਅਕਾਲੀ ਦਲ ਚੋਂ ਹੀ ਹੈ।
ਹਾਂ, ਬਿਲਕੁਲ।
ਜਿਹੜੇ ਕੈਪਟਨ ਅਮਰਿੰਦਰ ਸਿੰਘ ਹੈ, ਉਹ ਕੋਈ ਕਾਂਗਰਸ ਦੇ ਪੈਦਾਇਸ਼ੀ ਲੀਡਰ ਨਹੀਂ ਹੈ।
ਉਹੀ ਕਹਿਣਾ।
ਠੀਕ ਹੈ, ਉਹ ਆਏ ਤਾਂ ਅਕਾਲੀ ਦਲ ਚੋਂ ਹੀ ਆ। ਪਹਿਲਾਂ ਅਕਾਲੀ ਦਲ ਚੋਂ ਚੋਣ ਵੀ ਲੜੀ ਆ ਉਹਨਾਂ ਨੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ ਜਦੋਂ ਪੁਰਾਣੇ ਜਦੋਂ ਹਾਲਾਤ ਬਹੁਤ ਖਰਾਬ ਹੋਏ, ਠੀਕ ਹੈ। ਉਸ ਤੋਂ ਬਾਅਦ ਫਿਰ ਉਹ ਬਾਅਦ ਦੇ ਵਿੱਚ ਕਾਂਗਰਸ ਆਏ, ਕਾਂਗਰਸ ਨੇ ਸੀਐਮ ਬਣਾਇਆ। ਤਾਂ ਜ਼ਰੂਰੀ ਨਹੀਂ ਕਿ ਅਕਾਲੀ ਦਲ ਚ ਮੂਵ ਕਰਨਗੇ, ਹੋ ਸਕਦਾ ਕਾਂਗਰਸ ਚ ਵੀ ਕਰ ਜਾਣ।
ਇਹ ਵੀ ਗੱਲ ਠੀਕ।
ਠੀਕ ਹੈ, ਤਾਂ ਹੋ ਸਕਦਾ ਕਿਸੇ ਪਾਰਟੀ 'ਚ ਸਿਆਸੀ ਲੀਡਰਾਂ ਦਾ ਕੁਝ ਨਹੀਂ ਪਤਾ ਹੁੰਦਾ, ਪਰ ਜ਼ਰੂਰੀ ਇਹ ਵੀ ਨਹੀਂ ਕਿ ਉਹਨਾਂ ਨੇ ਮੂਵ ਕਰਨਾ। ਠੀਕ ਹੈ, ਫਿਰ ਕੈਪਟਨ ਅਮਰਿੰਦਰ ਸਿੰਘ ਕੀ ਉਹ ਚਾਹੁੰਦੇ ਨੇ ਕਿ ਸੁਖਬੀਰ ਬਾਦਲ ਸੀਐਮ ਬਣੇ?
ਹਾਂ, ਬਿਲਕੁਲ, ਇਹ ਵੀ ਠੀਕ ਹੈ।
ਠੀਕ ਵੱਡੀ ਗੱਲ ਦੇਖਣ ਵਾਲੀ ਇਹ ਆ ਕਿ ਕੀ ਉਹ ਚਾਹੁੰਦੇ ਨੇ ਕਿ ਸੁਖਬੀਰ ਬਾਦਲ ਸੀਐਮ ਬਣੇ ਜਾਂ ਕੈਪਟਨ ਅਮਰਿੰਦਰ ਸਿੰਘ ਤੋਂ ਉੱਪਰ ਹੋ ਕੇ ਕੋਈ ਹੋਰ ਸੀਐਮ ਬਣ ਜੇ, ਚਾਹੇ ਉਹ ਕਾਂਗਰਸ ਆਵੇ, ਚਾਹੇ BJP ਹੋਵੇ, ਚਾਹੇ ਅਕਾਲੀ ਦਲ ਹੋਵੇ। ਤੇ ਅਕਾਲੀ ਦਲ ਉਹਨਾਂ ਨੂੰ ਕਦੇ ਸੀਐਮ ਨਹੀਂ ਬਣਾਏਗਾ, ਤੇ ਫਿਰ ਸੁਖਬੀਰ ਬਾਦਲ ਕਿੱਥੇ ਜਾਏਗਾ?
ਕਿੱਥੇ ਜਾਏਗਾ, ਬਿਲਕੁਲ।
ਪੰਜਾਬ ਦੇ ਵਿੱਚ ਹਾਲ ਦੀ ਘੜੀ BJP ਕੋਲ ਵੀ ਬਹੁਤ ਵੱਡੇ ਚਿਹਰੇ ਆ। ਠੀਕ ਹੈ, ਤਾਂ ਕੀ ਉਹ ਕੈਪਟਨ ਅਮਰਿੰਦਰ ਸਿੰਘ ਦੇ ਗੇਮ ਖੇਡਣਗੇ? ਫਿਰ ਜੇ ਉਹ ਮੂਵ ਕਰਦੇ ਨੇ ਕਾਂਗਰਸ ਵੱਲ, ਤਾਂ ਫਿਰ ਕਾਂਗਰਸ ਦੇ ਜਿਹੜੇ ਹੋਰ ਲੀਡਰ ਬੈਠੇ ਨੇ, ਵੈਸੇ ਤਾਂ ਕਾਂਗਰਸ ਨੇ ਇਹ ਗੱਲ ਕਹਿਤੀ ਕਿ ਜਿੰਨੇ ਮੈਂਬਰ ਪਾਰਲੀਮੈਂਟ ਆ ਉਹ ਚੋਣ ਨਹੀਂ ਲੜਨਗੇ, ਤਾਂ ਉਹ ਜੇ ਉਹ ਚੋਣ ਨਹੀਂ ਲੜਨਗੇ ਤਾਂ ਇਹਦਾ ਮਤਲਬ ਇਹ ਕਿ ਜਿੰਨੇ ਰੰਧਾਵਾ ਸਾਹਿਬ, ਵੜਿੰਗ ਸਾਹਿਬ, ਠੀਕ ਹੈ, ਉਹਦੇ ਚ ਬਾਜਵਾ ਸਾਹਿਬ, ਤਾਂ ਚਾਹੇ ਚਰਨਜੀਤ ਚੰਨੀ ਹੈ, ਠੀਕ ਹੈ, ਹੋਰ ਜਿਹੜੇ ਵੱਡੇ ਕਦਾਵਰ ਲੀਡਰ ਉਹ ਸਾਰੇ ਸਾਈਡ ਲਾਈਨ ਹੋ ਗਏ, ਤੇ ਨਵਾਂ ਕੌਣ ਆਏਗਾ?
ਜਿਹੜੇ
ਕਾਂਗਰਸ ਦੇ ਵਿੱਚੋਂ। ਤਾਂ ਇਸ ਕਰਕੇ ਇਹ ਹੈ ਵੀ ਜਗ੍ਹਾ ਬਹੁਤ ਹੈ, ਕਾਂਗਰਸ 'ਚ ਵੀ ਪਈ ਹੈ, BJP 'ਚ ਵੀ ਪਈ ਹੈ, ਅਕਾਲੀ ਦਲ 'ਚ ਵੀ ਪਈ ਹੈ, ਜੇ ਜਗ੍ਹਾ ਦੇਣੀ ਹੋਵੇ ਤਾਂ ਬਹੁਤ ਹੈ।
ਚਲੋ ਰੁਪਾਣਾ ਜੀ, ਇਹ ਤਾਂ ਬਿਲਕੁਲ
ਤਾਂ ਇਸ ਕਰਕੇ ਆਉਣਾ ਨਹੀਂ ਆਉਣਾ, ਜਾਂ ਕਿਸ ਪਾਰਟੀ ਮੂਵ ਕਰਨਗੇ ਕਿ ਨਹੀਂ ਕਰਨਗੇ, ਜਾਂ ਫਿਰ ਹੋ ਸਕਦਾ BJP ਗੱਠਜੋੜ ਕਰ ਲੇ, ਠੀਕ ਹੈ ਨਾ, ਠੀਕ ਹੈ।
ਹੂੰ
ਹੁਣ ਉਹ ਤਾਂ ਗੱਲ ਇਹ ਹੈ ਵੀ ਉਹ ਤਾਂ ਆਉਣ ਵਾਲਾ ਸਮਾਂ ਹੈ, ਵੀ ਮੂਵ ਬਾਰੇ ਤਾਂ ਉਹਨਾਂ ਕੋਈ ਬਹੁਤਾ ਨਹੀਂ ਕਿਹਾ, ਪਰ ਇੱਕ ਗੱਲ ਜ਼ਰੂਰ ਹੈ ਕਿ ਜਿਸ ਲਹਿਜੇ ਦੇ ਨਾਲ, ਜਿਸ ਸਖਤ ਲਹਿਜੇ ਦੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਗੱਠਜੋੜ ਵਾਲੀ ਕਹੀ ਹੈ, ਜਾਂ ਉਹਨਾਂ ਨੇ ਕਹਿਤਾ ਕਿ ਤੁਸੀਂ 27, 32, 37 ਤੁਸੀਂ ਆਉਣਾ ਹੀ ਨਹੀਂਗਾ, ਤੇ ਉਹਨਾਂ ਤੇ ਪਲਟਵਾਰ ਕੀਤਾ ਅੱਜ ਹਰਸਿਮਰਤ ਕੌਰ ਬਾਦਲ ਨੇ।
ਹੂੰ ਹੂੰ
ਤੇ ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਤਾਂ 32 37 ਕਹਿੰਦੇ ਆ, ਤੇ ਉਹ ਤਾਂ ਕਹਿੰਦੇ BJP ਕਦੇ ਵੀ ਨਹੀਂ ਆਏਗੀ, ਠੀਕ ਹੈ। ਤੇ ਚਲੋ ਇਹ ਸਿਆਸੀ ਬਿਆਨਬਾਜ਼ੀਆਂ ਨੇ, ਹੁੰਦੀਆਂ ਰਹਿੰਦੀਆਂ ਨੇ, ਪਰ ਜਦੋਂ ਕੇਂਦਰੀ ਲੀਡਰਸ਼ਿਪ ਨੇ ਗੱਠਜੋੜ ਕਰਨਾ ਹੈ ਤਾਂ ਉਦੋਂ ਨਾ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛਣਾ ਹੈ, ਨਾ ਰਵਨੀਤ ਬਿੱਟੂ ਨੂੰ ਪੁੱਛਣਾ ਤੇ ਨਾ ਮਨਜਿੰਦਰ ਸਿਰਸਾ ਨੂੰ ਪੁੱਛਣਾ, ਤੇ ਉਹ ਤਾਂ ਉਦੋਂ ਹੀ ਪਤਾ ਲੱਗ ਜਾ।
ਚਲੋ ਇਹ ਤਾਂ ਰਾਜ ਪੁੱਛਣਾ ਬਿਲਕੁਲ।
ਔਰ ਇੱਕ ਗੱਲ ਹੋਰ ਕਹੀ ਹੈ ਉਹਨਾਂ ਨੇ, ਕੈਪਟਨ ਅਮਰਿੰਦਰ ਸਿੰਘ ਨੇ ਹੋਰ ਕਿਹਾ ਕਿ ਸਾਡੀ ਲੋਕ ਸਭਾ ਦੇ ਵਿੱਚ ਜੋ ਲੋਕ ਸਭਾ ਚੋਣਾਂ ਹੋਈਆਂ 5-8 ਦੀ ਰੇਸ਼ੋ ਦੇ ਨਾਲ ਸਾਡਾ ਗੱਠਜੋੜ ਹੋ ਗਿਆ ਸੀ, ਗੱਲਬਾਤ ਹੋ ਗਈ ਪਰ ਸਿਰੇ ਨਹੀਂ ਚੜ ਸਕਿਆ।
ਹਾਂ ਵੀ ਹਾਂ, ਗੱਲਬਾਤ ਹੋ ਗਈ, ਸੁਖਬੀਰ ਨੇ ਨਹੀਂ ਚੜੀ।
ਇਹ ਗੱਲ ਕੈਪਟਨ ਅਮਰਿੰਦਰ ਸਿੰਘ ਨੇ ਕਹੀ ਹੈ, ਪਰ ਇਸ ਤੋਂ ਪਹਿਲਾਂ ਰਖੜਾ ਬ੍ਰਦਰ ਨੇ ਵੀ ਇਹ ਗੱਲ ਕਹੀ ਸੀ ਕਿ ਮੈਂ ਉਹਨਾਂ ਨੂੰ ਬਿਠਾ ਕੇ ਜਿਹੜਾ ਤਾਲਮੇਲ ਕਰਾਤਾ ਸੀ, ਪਰ ਸੁਖਬੀਰ ਬਾਦਲ ਉਸ ਗੱਲ ਤੇ ਨਹੀਂ ਆਏ, ਅਮਿਤ ਸ਼ਾਹ।
ਹਾਂ, ਰੱਖ ਬਿਲਕੁਲ। ਨਹੀਂ ਆਏ, ਅਮਿਤ ਸ਼ਾਹ ਜੋ ਜਾ ਕੇ ਮੁੱਕਰ ਗਿਆ।
ਹਾਂ, ਤਾਂ ਇਸ ਕਰਕੇ ਇਹ ਵੀ ਹੁਣ ਇਹ ਸੱਚਾਈ ਕਿੰਨੀ ਕੁ, ਤਾਂ ਜੇਕਰ ਕੈਪਟਨ ਅਮਰਿੰਦਰ ਸਿੰਘ ਵੀ ਇਹ ਗੱਲ ਕਹਿ ਰਹੇ ਆ ਤੇ ਇਹਦਾ ਮਤਲਬ ਇਹ ਹੈ ਕਿ ਜੋ ਰਖੜਾ ਬ੍ਰਦਰ ਨੇ ਪਹਿਲਾਂ ਗੱਲ ਕਹੀ ਸੀ ਉਹ ਸਹੀ ਹੈ।
ਚਲੋ ਠੀਕ ਹੈ ਰੁਪਾਣਾ ਜੀ, ਇਹ ਤਾਂ ਬਿਲਕੁਲ ਸਮਾਂ ਆਣ ਕੇ ਦੱਸੇਗਾ ਵੀ ਹੁਣ ਗੱਠਜੋੜ ਹੁੰਦਾ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਜੋ ਉਹਨਾਂ ਵੱਲੋਂ ਕਿਹਾ ਗਿਆ ਜਾਂ ਉਹਨਾਂ ਦੇ ਬਿਆਨ ਦੀ ਕੀ ਮਹੱਤਤਾ ਹੈ, ਕੀ ਕੇਂਦਰੀ ਜਿਹੜੀ ਲੀਡਰਸ਼ਿਪ ਆ ਉਹ ਉਹਨਾਂ ਦੇ ਬਿਆਨ ਦੀ ਕੋਈ ਅਹਿਮੀਅਤ ਸਮਝਦੀ ਹੈ ਜਾਂ ਫਿਰ ਆਉਣ ਵਾਲੇ ਸਮੇਂ 'ਚ ਸਥਿਤੀ ਕੀ ਹੁੰਦੀ ਹੈ। ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਮੁੜ ਦੁਬਾਰਾ ਤੁਹਾਨੂੰ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਫਿਰ ਜਿਹੜਾ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ ਕਿ ਵਾਕਈ ਅਕਾਲੀ ਦਲ ਤੇ BJP ਦਾ ਗੱਠਜੋੜ ਹੋਵੇਗਾ, ਕਿ ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਦੀ ਮਹੱਤਤਾ ਕੀ ਹੈ, ਕਿ ਕੇਂਦਰੀ ਲੀਡਰਸ਼ਿਪ ਇਸ ਬਿਆਨ ਨੂੰ ਕੋਈ ਸਮਝੇਗੀ, ਕੀ ਮਾਹੌਲ ਹੋਵੇਗਾ। ਅਗਲੇ ਐਪੀਸੋਡ ਦੇ ਵਿੱਚ ਫਿਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।